ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚੈਨਲ Sach Di Khoj ਉੱਨੀ ਸੌ ਬਾਨਵੇਂ ਵਿੱਚ ਤੁਹਾਡਾ ਸਵਾਗਤ ਹੈ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਤੁਹਾਨੂੰ ਦੱਸਾਂਗੇ ਉਹ ਮਹਾਨ ਯੋਧਿਆਂ ਬਾਰੇ ਗੱਲ ਕਰਦੇ ਹਾਂ, ਜਦੋਂ ਭਾਈ ਸੁੱਖਾ ਜਿੰਦਾ ਨੇ ਦਰਬਾਰ ਸਾਹਿਬ ਤੇ ਹਮਲੇ ਦਾ ਆਰਡਰ ਦੇਣ ਵਾਲੇ ਜਨਰਲ ਵੈਦਿਆ ਨੂੰ ਗੋਲੀਆਂ ਨਾਲ ਭੁੰਨ ਕੇ ਕੌਮ ਦਾ ਬਦਲਾ ਲੈ ਲਿਆ ਸੀ। ਅੱਜ ਇਸ ਵੀਡੀਓ ਵਿੱਚ ਇਸੇ ਇਤਿਹਾਸ ਨੂੰ ਹੀ ਫਰੋਲ ਕੇ ਵੇਖਾਂਗੇ, ਕਿਸ ਤਰ੍ਹਾਂ ਜਨਰਲ ਵੈਦਿਆ ਨੂੰ ਪੰਜਾਬ ਤੋਂ ਪੰਦਰਾਂ ਸੌ ਕਿਲੋਮੀਟਰ ਦੂਰ ਜਾ ਕੇ ਪੂਨੇ ਵਿੱਚ ਸੋਧਾ ਲਾਇਆ ਗਿਆ। ਜਦੋਂ C B I high court ਵਿੱਚ ਕੋਈ ਸਬੂਤ ਪੇਸ਼ ਨਹੀਂ ਕਰ ਸਕੀ ਤਾਂ ਫਿਰ ਆਖਰ ਕਿਸ ਆਧਾਰ ਤੇ ਇਹਨਾਂ ਦੋਨਾਂ ਸੂਰਮਿਆਂ ਨੂੰ ਫਾਂਸੀ ਦੀ ਸਜ਼ਾ ਸੁਣਾਈ ਗਈ ਤੇ ਇਸ ਤੋਂ ਪਹਿਲਾਂ ਕਿਵੇਂ ਪ੍ਰੋਪਰ ਪਲੈਨਿੰਗ ਦੇ ਤਹਿਤ ਜਨਰਲ ਵੈਦਿਆ ਨੂੰ ਘੇਰ ਕੇ ਠੋਕਿਆ ਗਿਆ ਤੇ ਕੌਣ-ਕੌਣ ਇਸ ਵਾਰਦਾਤ ਵਿੱਚ ਸ਼ਾਮਲ ਸਨ, ਕਿਸ ਤਰ੍ਹਾਂ ਇਹਨਾਂ ਸੂਰਮਿਆਂ ਤੇ ਅੱਤ ਦਰਜੇ ਦਾ ਤਸ਼ੱਦਦ ਢਾਇਆ ਗਿਆ, ਜਾਣਾਂਗੇ ਸਭ ਇਸ ਕੁਝ ਅੱਜ ਦੇ ਇਸ ਵੀਡੀਓ ਵਿੱਚ। ਤਾਂ ਚਲੋ ਫਿਰ Sach Di Khoj ਚੈਨਲ ਨੂੰ ਸਬਸਕ੍ਰਾਈਬ ਕਰਦੇ ਹੋਏ ਅੱਗੇ ਵਧੀਏ, ਸ਼ੁਰੂ ਕਰੀਏ। ਸ਼ੁਰੂ ਤੋਂ ਸ਼ੁਰੂ ਕਰੀਏ ਤਾਂ ਜੂਨ ਉੱਨੀ ਸੌ ਚੁਰਾਸੀ ਦਾ ਤੀਜਾ ਘੱਲੂਘਾਰਾ ਫੌਜ ਦੇ ਦਰਬਾਰ ਸਾਹਿਬ ਵਿੱਚ ਤਿੰਨ ਚਾਰ ਦਿਨ ਤੱਕ ਢਾਈ ਕਹਿਰ ਦੌਰਾਨ ਜੁਝਾਰੂ ਸਿੰਘਾਂ ਦੀ ਅਤੇ ਸ਼ਹੀਦੀ ਸ਼ਹੀਦੀਆਂ ਹੋਈਆਂ ਤੇ ਵੱਡੇ ਪੱਧਰ ਤੇ ਬੇਕਸੂਰ ਸੰਗਤ ਦਾ ਵੀ ਖੂਨ ਡੁੱਲ੍ਹਿਆ। ਸਵਰਗ ਤੋਂ ਉੱਚੇ ਸੁੱਚੇ ਤੇ ਪਵਿੱਤਰ ਸਥਾਨ ਨੂੰ ਤਾਰ-ਤਾਰ ਕਰ ਦਿੱਤਾ ਗਿਆ। ਇਸ ਸਾਰੇ ਵਰਤਾਰੇ ਕਰਕੇ ਸਮੁੱਚੀ ਸਿੱਖ ਸੰਗਤ ਵਿੱਚ ਅੱਤ ਦਰਜੇ ਦੀ ਦਾ ਰੋਹ ਸੀ। ਵੱਡੀ ਗਿਣਤੀ ਵਿੱਚ ਨੌਜਵਾਨ ਹਕੂਮਤ ਨਾਲ ਆਡਾ ਲਾਉਣ ਵਾਲੀਆਂ ਜਥੇਬੰਦੀਆਂ ਵਿੱਚ ਸ਼ਾਮਲ ਹੋ ਰਹੇ ਸਨ। ਜਿਵੇਂ ਕਿ ਮੀਡੀਆ ਵਿਖਾਉਂਦਾ ਹੈ, ਇਕੱਲੇ ਕੱਟੜਵਾਦੀ ਵਿਚਾਰਧਾਰਾ ਵਾਲੇ ਨਹੀਂ, ਪਿੰਡਾਂ ਸ਼ਹਿਰਾਂ ਦੇ ਪੜ੍ਹੇ ਲਿਖੇ, ਵੈਲ ਐਜੂਕੇਟਡ, ਈਵਨ ਕਿ ਸਰਕਾਰੀ ਨੌਕਰੀਆਂ ਤੇ ਲੱਗੇ ਨੌਜਵਾਨ ਵੀ ਆਪਣਾ ਸਭ ਕੁਝ ਤਿਆਗ ਕੇ ਹਥਿਆਰ ਚੁੱਕਣ ਦੇ ਮਜਬੂਰ ਹੋ ਗਏ ਸਨ। ਤੇ ਇੰਨੇ ਛੇਤੀ ਕਿਸੇ ਨੇ ਸੋਚਿਆ ਵੀ ਨਹੀਂ ਸੀ ਕਿ ਸਿਰਫ ਚਾਰ ਮਹੀਨੇ ਬਾਅਦ ਹੀ ਦਰਬਾਰ ਸਾਹਿਬ ਤੇ ਹਮਲੇ ਦੀ ਸਭ ਤੋਂ ਵੱਡੀ ਦੋਸ਼ੀ ਜ਼ਾਲਮ ਹੁਕਮਰਾਨ ਇੰਦਰਾ ਗਾਂਧੀ ਨੂੰ ਸਿੰਘਾਂ ਨੇ ਗੋਲੀਆਂ ਨਾਲ ਛਲਣੀ ਕਰਕੇ ਉਹਦਾ ਹਿਸਾਬ ਕਿਤਾਬ ਪੂਰਾ ਕਰਤਾ ਸੀ। ਇੰਜ ਜਾਪ ਰਿਹਾ ਸੀ ਕਿ ਪੰਜਾਬ ਦੀ ਧਰਤੀ ਨੂੰ ਜਿਉਂਦੇ ਜੀ ਸਾੜ ਰਹੀ ਇਹ ਅੱਗ ਹੁਣ ਸ਼ਾਂਤ ਹੋ ਜਾਊਗੀ, ਸੁੱਖ ਦਾ ਸਾਹ ਆਊਗਾ। ਪਰ ਅਗਲੇ ਇੱਕ ਦੋ ਮਹੀਨਿਆਂ 'ਚ ਜਿਸ ਤਰ੍ਹਾਂ ਦਿੱਲੀ, ਯੂਪੀ ਤੇ ਬਿਹਾਰ ਵਰਗੇ ਇਲਾਕਿਆਂ 'ਚ ਸਿੱਖਾਂ ਦੀ ਨਸਲਕੁਸ਼ੀ ਹੋਈ, ਉਹਨੇ ਤਾਂ ਜਿਵੇਂ ਪੰਜਾਬ ਦੀ ਇਸ ਅੱਗ ਵਿੱਚ ਤੇਲ ਫੂਕਣ ਦਾ ਕੰਮ ਕੀਤਾ। ਚਾਰੇ ਪਾਸੇ ਹਾਹਾਕਾਰ ਮੱਚੀ ਹੋਈ ਪਈ ਸੀ ਤੇ ਇੱਧਰ ਜਦੋਂ ਪੰਜਾਬ ਦੀ ਧਰਤੀ ਤੇ ਅੱਗ ਲੱਗੀ ਹੋਈ ਸੀ ਤਾਂ ਅੱਗ ਲਾਉਣ ਵਾਲਾ ਜਨਰਲ ਅਰੁਣ ਕੁਮਾਰ ਵੈਦਿਆ ਤੀਹ ਜਨਵਰੀ ਉੱਨੀ ਸੌ ਛਿਆਸੀ ਨੂੰ ਖੁਸ਼ੀ ਦੇ ਮਾਹੌਲ ਵਿੱਚ ਚੀਫ ਆਫ ਆਰਮੀ ਸਟਾਫ ਦੇ ਅਹੁਦੇ ਤੋਂ ਰਿਟਾਇਰ ਹੋ ਰਿਹਾ ਸੀ। ਦੱਸ ਦੇਈਏ ਕਿ ਆਪਰੇਸ਼ਨ ਬਲੂ ਸਟਾਰ ਦੇ ਸਮੇਂ ਭਾਰਤੀ ਸੈਨਾ ਦੇ ਮੁਖੀ ਦੇ ਰੂਪ ਵਿੱਚ ਜ਼ਮੀਨੀ ਫੌਜ ਦੀ ਪੂਰੀ ਕਮਾਨ ਇਸ ਦੇ ਹੱਥ ਵਿੱਚ ਸੀ ਤੇ ਇੰਦਰਾ ਗਾਂਧੀ ਦੇ ਇਸ਼ਾਰੇ ਮਾਤਰ ਤੇ ਆਪਰੇਸ਼ਨ ਦੀ ਪਲੈਨਿੰਗ ਤੋਂ ਲੈ ਕੇ ਹਮਲੇ ਦਾ ਆਰਡਰ ਦੇਣਾ ਤੇ ਕਿਹੜੇ-ਕਿਹੜੇ ਅਫਸਰ ਨੂੰ ਅਪੁਆਇੰਟ ਕਰਨਾ ਹੈ, ਇਹ ਸਾਰਾ ਕੰਮ ਇਸੇ ਦਾ ਹੀ ਸੀ। ਰਿਟਾਇਰਮੈਂਟ ਤੋਂ ਬਾਅਦ ਜਨਰਲ ਵੈਦਿਆ ਨੇ ਪੂਨੇ ਵਿੱਚ ਵਸਣ ਦਾ ਫੈਸਲਾ ਕੀਤਾ।
ਉਸ ਨੂੰ ਅਲਾਟ ਹੋਇਆ ਸਰਕਾਰੀ ਬੰਗਲਾ ਹਜੇ ਤਿਆਰ ਨਾ ਹੋਣ ਕਰਕੇ ਜਨਰਲ ਵੈਦਿਆ ਤੇ ਉਹਦੀ ਘਰਵਾਲੀ ਭਾਨੂਮਤੀ ਵੈਦਿਆ ਕੁਝ ਮਹੀਨੇ ਲਈ ਇੱਕ ਹੋਰ ਰਿਟਾਇਰ ਅਫਸਰ ਵਾਈ ਕੇ ਯਾਦਵ ਦੇ ਨਾਲ ਬੰਗਲਾ ਸਾਂਝਾ ਕਰਦੇ ਹਨ ਤੇ ਫਿਰ ਛੱਬੀ ਮਈ ਉੱਨੀ ਸੌ ਛਿਆਸੀ ਨੂੰ ਆਪਣੇ ਅਲਾਟ ਹੋਏ ਕੀਤੇ ਹੋਏ ਬੰਗਲਾ ਨੰਬਰ ਵੀ ਵੀਹ ਕਪਸ ਗਾਰਡਨ ਪੂਨੇ ਵਿੱਚ ਸ਼ਿਫਟ ਹੋ ਜਾਂਦੇ ਹਨ। ਤੇ ਜਦੋਂ ਤੱਕ ਜਨਰਲ ਵੈਦਿਆ ਪੂਨੇ ਆਪਣੇ ਇਸ ਘਰ ਵਿੱਚ ਸ਼ਿਫਟ ਹੋਏ ਤਾਂ ਉਹਨਾਂ ਨੂੰ ਸੋਧਾ ਲਾਉਣ ਦਾ ਟੀਚਾ ਮਿੱਥ ਕੇ ਪੰਜਾਬ ਤੋਂ ਪੰਦਰਾਂ ਸੌ ਕਿਲੋਮੀਟਰ ਦੂਰ ਆ ਕੇ ਜੁਝਾਰੂ ਸਿੰਘਾਂ ਦਾ ਜਥਾ ਵੀ ਉਹਦੇ ਆਲੇ ਦੁਆਲੇ ਮਾਹੌਲ ਵਿੱਚ ਰਚ ਗਿਆ। ਭਾਈ ਸੁੱਖਾ ਜਿੰਦਾ ਤੋਂ ਇਲਾਵਾ ਇਸ ਟੀਮ ਵਿੱਚ ਸ਼ਾਮਲ ਸਨ ਸੁਖਜਿੰਦਰ ਸੁੱਖੀ, ਯਾਦਵਿੰਦਰ ਸਿੰਘ, ਭਾਈ ਦਲਜੀਤ ਸਿੰਘ ਬਿੱਟੂ ਤੇ ਅਵਤਾਰ ਸਿੰਘ ਦੇ ਨਾਮ ਸ਼ਖਸ। ਤੇ ਜਨਰਲ ਵੈਦਿਆ ਕਿੱਥੇ ਜਾਂਦਾ ਹੈ, ਕਿੰਨੇ ਵਜੇ ਜਾਂਦਾ ਹੈ ਤੇ ਉਹਦੀ ਹਰ ਹਰਕਤ ਤੇ ਨਜ਼ਰ ਰੱਖਣ ਦਾ ਕੰਮ ਸ਼ੁਰੂ ਕਰ ਦਿੱਤਾ ਗਿਆ। ਅਗਲੇ ਕਈ ਮਹੀਨਿਆਂ ਤੱਕ ਇਹਨਾਂ ਇਹ ਨਾਮ ਤੇ ਪਹਿਚਾਣ ਬਦਲ ਕੇ ਉਸ ਇਲਾਕੇ ਦੇ ਕਈ-ਕਈ ਵੱਖ-ਵੱਖ ਹੋਟਲਾਂ ਦੇ ਰੈਂਟ ਦੇ ਕਮਰਿਆਂ ਵਿੱਚ ਰਹਿੰਦੇ ਰਹੇ। ਤੇ ਫਿਰ ਆਇਆ ਦਸ ਅਗਸਤ ਉੱਨੀ ਸੌ ਛਿਆਸੀ ਦਾ ਉਹ ਦਿਨ, ਜਦੋਂ ਇਸ ਜ਼ਾਲਮ ਨੂੰ ਗੱਡੀ ਚਾੜ੍ਹਨਾ ਮਿੱਥਿਆ ਗਿਆ। ਸਵੇਰੇ ਸਾਢੇ ਨੌ ਵਜੇ ਦੇ ਕਰੀਬ ਜਨਰਲ ਵੈਦਿਆ ਆਪਣੀ I D I ਵੀ ਚੌਦਾਂ ਸੈਂਤੀ ਨਾਂ ਦੀ ਮਰੂਤੀ ਕਾਰ ਵਿੱਚ ਬੈਠ ਕੇ ਬਾਜ਼ਾਰ ਵੱਲ ਕੁਝ ਖਰੀਦਦਾਰੀ ਕਰਨ ਨਿਕਲਦੇ ਹਨ ਤੇ ਨਾਲ ਦੀ ਸੀਟ ਤੇ ਬੈਠੀ ਸੀ ਜਨਰਲ ਵੈਦਿਆ ਦੀ ਘਰਵਾਲੀ ਭਾਨੂਮਤੀ ਵੈਦਿਆ ਤੇ ਮਗਰਲੀ ਸੀਟ ਤੇ ਬੈਠਾ ਸੀ ਉਹਨਾਂ ਦਾ ਇੱਕੋ ਇੱਕ bodyguard head constable Ramchandra Shivsagar. Retirement ਦੇ ਸਮੇਂ ਤਾਂ ਜਨਰਲ ਵੈਦਿਆ ਦੀ ਸਿਕਿਉਰਿਟੀ ਵਜੋਂ ਇੱਕ ਸਬ ਇੰਸਪੈਕਟਰ ਨੂੰ ਤਾਇਨਾਤ ਕੀਤਾ ਗਿਆ ਸੀ, ਪਰ ਕੁਝ ਸਮਾਂ ਬਾਅਦ ਹੀ ਇਸ ਨੂੰ ਇੱਕ ਹੈੱਡ ਕਾਂਸਟੇਬਲ ਨਾਲ ਰਿਪਲੇਸ ਕਰ ਦਿੱਤਾ ਗਿਆ। ਸਾਢੇ ਨੌ ਵਜੇ ਦੇ ਨਿਕਲੇ ਜਦੋਂ ਇਹ ਗਿਆਰਾਂ ਵਜੇ ਦੇ ਕਰੀਬ ਵਾਪਸ ਆ ਰਹੇ ਸਨ ਤਾਂ ਭਾਈ ਸੁੱਖਾ ਜਿੰਦਾ ਦੀ ਜੋੜੀ ਰਜਿੰਦਰ ਸਿੰਘ ਪਾਰਕ ਦੇ ਲਾਗੇ ਆਪਣੇ ਇੰਡੋ ਸੁਜ਼ੂਕੀ ਮੋਟਰਸਾਈਕਲ ਤੇ ਉਹਨਾਂ ਦੀ ਉਡੀਕ ਕਰ ਰਹੀ ਸੀ। ਇਸ ਕਾਲੇ ਰੰਗ ਦੀ ਮੋਟਰਸਾਈਕਲ ਨੂੰ ਇਹਨਾਂ ਸੰਜੀਵ ਗੁਪਤਾ ਨਾਮ ਦੀ ਫਰਜ਼ੀ ਆਈਡੀ ਤੇ ਰਜਿਸਟਰ ਕਰਾ ਰੱਖਿਆ ਸੀ। ਜਦੋਂ ਇੱਕ ਮੋੜ ਤੋਂ ਮੁੜਨ ਲਈ ਜਨਰਲ ਵੈਦਿਆ ਨੇ ਗੱਡੀ ਹੌਲੀ ਕੀਤੀ ਤਾਂ ਮੋਟਰਸਾਈਕਲ ਚਲਾ ਰਹੇ ਹਰਜਿੰਦਰ ਸਿੰਘ ਜਿੰਦਾ ਨੇ ਛੇਤੀ ਦੇ ਨਾਲ ਮੋਟਰਸਾਈਕਲ ਗੱਡੀ ਦੇ ਬਰਾਬਰ ਕਰ ਲਈ ਤੇ ਮੌਕਾ ਵੇਖ ਕੇ ਪਿੱਛੇ ਬੈਠੇ ਭਾਈ ਸੁਖਦੇਵ ਸਿੰਘ ਸੁੱਖਾ ਨੇ ਆਪਣਾ ਪਿਸਟਲ ਤਾਣਿਆ ਤੇ ਠਾਹ ਕਰਕੇ ਇੱਕ ਤੋਂ ਬਾਅਦ ਇੱਕ ਚਾਰ ਗੋਲੀਆਂ ਜਨਰਲ ਵੈਦਿਆ ਦੀ ਛਾਤੀ ਵਿੱਚ ਜੜ ਦਿੱਤੀਆਂ ਨੇ। ਆਪਣਾ ਕੰਟਰੋਲ ਗੱਡੀ ਆਪਣਾ ਕੰਟਰੋਲ ਲੂਜ਼ ਕਰਤਾ ਤੇ ਉਹ ਆਪਣੇ ਸਾਹਮਣੇ ਆਉਂਦੇ ਇੱਕ ਸਾਈਕਲ ਸਵਾਰ ਵਿੱਚ ਜਾ ਵੱਜੀ। ਸਵਾਰ ਕਰਤਾ ਸਮਾਂ ਰਹਿੰਦਿਆਂ ਹੀ ਗੱਡੀ ਤੋਂ ਦੂਰ ਹੋ ਗਿਆ ਸੀ, ਪਰ ਸਾਈਕਲ ਦੀ ਗੱਡੀ ਨਾਲ ਜ਼ੋਰਦਾਰ ਟੱਕਰ ਹੋ ਗਈ ਤੇ ਸਾਈਕਲ 'ਚ ਅੜਨ ਕਰਕੇ ਹੀ ਗੱਡੀ ਰੁਕਦੀ ਹੈ। ਨਾਲ ਦੀ ਸੀਟ ਤੇ ਬੈਠੀ ਭਾਨੂਮਤੀ ਵੀ ਛਰਰਿਆਂ ਦੇ ਨਾਲ ਜ਼ਖਮੀ ਹੋ ਚੁੱਕੀ ਸੀ ਤੇ ਪਿਛਲੀ ਸੀਟ ਤੇ ਬੈਠਾ ਗਨਮੈਨ ਜਦੋਂ ਤੱਕ ਟਾਕੀ ਖੋਲ੍ਹ ਕੇ ਬਾਹਰ ਆਇਆ।
ਕੇਸ ਕਰਕੇ ਫੜਿਆ ਤਾਂ ਉਸ ਤੋਂ ਉਹਦੇ ਤੋਂ ਕੀ ਜਾਣਾ ਸੀ ਕਿ ਹਮਲਾਵਰ ਦੀ ਸ਼ਨਾਖਤ ਕਰਨੀ ਹੈ ਜਾਂ ਮੋਟਰਸਾਈਕਲ ਦਾ ਨੰਬਰ ਨੋਟ ਤੱਕ ਕਰਨ ਵੀ ਕਾਫੀ ਦੇਰ ਹੋ ਚੁੱਕੀ ਸੀ। ਕੋਲੋਂ ਲੰਘਦੀ ਇੱਕ ਮੈਟਾਡੋਰ ਗੱਡੀ ਨੂੰ ਰੁਕਵਾ ਕੇ ਜਿਵੇਂ ਤਿਵੇਂ ਜਨਰਲ ਵੈਦਿਆ ਨੂੰ ਹਸਪਤਾਲ ਲਿਜਾਇਆ ਗਿਆ, ਜਿੱਥੇ ਡਾਕਟਰ ਨੇ ਉਹਨੂੰ ਮਰਿਆ ਐਲਾਨ ਦਿੱਤਾ। ਖਬਰ ਫੈਲੀ ਤਾਂ ਸਰਕਾਰਾਂ ਨੂੰ ਭਾਜੜਾਂ ਪੈ ਗਈਆਂ। ਇੰਦਰਾ ਗਾਂਧੀ ਤੋਂ ਬਾਅਦ ਇੱਕ ਹੋਰ ਵੱਡਾ ਹਮਲਾ। ਜਿੱਦਾਂ ਕਿ ਭਾਰਤ ਵਿੱਚ ਆਮ ਹੁੰਦਾ ਹੈ, ਪਹਿਲਾਂ ਧਿਆਨ ਨਹੀਂ ਦਿੱਤਾ ਜਾਂਦਾ ਤੇ ਕਾਂਡ ਤੋਂ ਬਾਅਦ ਆਨਨ ਫਾਨਨ ਵਿੱਚ ਇਹ ਇੱਕ ਕਮਿਸ਼ਨ ਬਣਾ ਦਿੱਤਾ ਗਿਆ। ਪਰ ਅਗਲੇ ਲਗਭਗ ਇੱਕ ਮਹੀਨੇ ਬਾਅਦ ਵੀ ਸਰਕਾਰ ਤੇ ਐਮਰਜੈਂਸੀਆਂ ਦੇ ਹੱਥ ਇੱਕ ਵੀ ਸਬੂਤ ਨਹੀਂ ਸੀ ਲੱਗਿਆ, ਕਿਉਂਕਿ ਇਹ ਪਲੈਨਿੰਗ ਕੀਤੀ ਹੀ ਇੰਨੀ ਸਫਾਈ ਨਾਲ ਗਈ ਸੀ। ਤੇ ਲਗਭਗ ਇੱਕ ਮਹੀਨੇ ਬਾਅਦ ਤਰੀਕ ਆਉਂਦੀ ਹੈ ਸੱਤ ਸਤੰਬਰ। ਪੂਨੇ ਦਾ ਵਿਸ਼ਾਲ ਏਰੀਆ, ਜਿੱਥੇ ਪੀਪਰੀ ਥਾਣਾ ਲੱਗਦਾ ਸੀ, ਦਿਨ ਦਿਹਾੜੇ ਇੱਕ ਸਰਕਾਰੀ ਬੈਂਕ ਵਿੱਚ ਡਾਕਾ ਪੈਂਦਾ ਹੈ। ਕਤਲ ਦਾ ਪਲਾਨ ਕਰਨ ਵਾਲੀ ਟੀਮ 'ਚ ਦੋ ਬੰਦੇ ਭਾਈ ਸੁਖਦੇਵ ਸਿੰਘ ਸੁੱਖਾ ਤੇ ਨਿਰਮਲ ਸਿੰਘ ਨਿੰਮਾ, ਇਹ ਦੋਵੇਂ ਇਸ ਵਾਰਦਾਤ ਨੂੰ ਅੰਜਾਮ ਦਿੰਦੇ ਹਨ। ਵੈਸੇ ਦੱਸ ਦੇਈਏ ਕਿ ਬੈਂਕਾਂ 'ਚ ਡਾਕੇ ਪੈਣੇ ਉਸ ਦੌਰ ਵਿੱਚ ਕੋਈ ਬਾਹਲੀ ਵੱਡੀ ਗੱਲ ਨਹੀਂ ਸੀ ਰਹਿ ਗਈ। ਇਹ ਦੋਵੇਂ ਬੈਂਕ 'ਚੋਂ ਨਕਦੀ ਤਾਂ ਇਕੱਠੀ ਕਰ ਲੈਂਦੇ, ਪਰ ਜਦੋਂ ਬਾਹਰ ਆ ਕੇ ਬਾਈਕ 'ਤੇ ਸਵਾਰ ਹੋ ਕੇ ਭੱਜਣ ਦੀ ਕੋਸ਼ਿਸ਼ ਕਰਦੇ ਤਾਂ ਆਲੇ ਦੁਆਲੇ ਇਕੱਠੀ ਹੋਈ ਸਥਾਨਕ ਲੋਕਾਂ ਦੀ ਭੀੜ ਉਹਨਾਂ 'ਤੇ ਪਥਰਾਅ ਕਰਨਾ ਸ਼ੁਰੂ ਕਰ ਦਿੰਦੀ ਹੈ, ਜਿਸ ਕਰਕੇ ਇਹਨਾਂ ਦੇ ਕਾਫੀ ਸੱਟਾਂ ਵੀ ਵੱਜਦੀਆਂ ਹਨ। ਇੱਥੋਂ ਤੱਕ ਕਿ ਇਹ ਇਹੋ ਜਿਹੇ ਹਾਲਾਤ ਬਣ ਜਾਂਦੇ ਹਨ ਕਿ ਇਹਨਾਂ ਨੂੰ ਲੁੱਟੀ ਹੋਈ ਨਕਦੀ ਵੀ ਉੱਥੇ ਛੱਡ ਕੇ ਛੇਤੀ ਨਾਲ ਉੱਥੋਂ ਨਿਕਲਣ 'ਤੇ ਮਜਬੂਰ ਹੋਣਾ ਪੈ ਜਾਂਦਾ ਹੈ। ਭਾਈ ਸੁਖਦੇਵ ਸਿੰਘ ਸੁੱਖਾ ਤੇ ਨਿਰਮਲ ਸਿੰਘ ਨਿੰਮਾ ਦੋਵੇਂ ਆਪਣੀ ਮੋਟਰਸਾਈਕਲ 'ਤੇ ਉੱਥੋਂ ਨਿਕਲ ਆਉਂਦੇ ਹਨ, ਪਰ ਸੱਟਾਂ ਵੀ ਵੱਜੀਆਂ ਹਨ ਤੇ ਹੜਬੜੀ ਤੇ ਕਾਹਲੀ ਵਿੱਚ ਉੱਥੋਂ ਮੋਟਰਸਾਈਕਲ ਭਜਾਉਂਦਿਆਂ ਇੱਕ ਡੇਢ ਕਿਲੋਮੀਟਰ ਦੂਰ ਆ ਕੇ ਉਹਨਾਂ ਦੇ ਟਰੱਕ ਇੱਕ ਤੇਜ਼ੀ ਨਾਲ ਤੁਰੇ ਆਉਂਦੇ ਟਰੱਕ ਨਾਲ ਹੋ ਜਾਂਦੀ ਹੈ। ਦੋਵੇਂ ਹੀ ਬੜੇ ਜ਼ੋਰ ਤਰੀ ਜ਼ੋਰਦਾਰ ਤਰੀਕੇ ਨਾਲ ਡਿੱਗਦੇ ਹਨ ਤੇ ਦੋਵਾਂ ਦੇ ਕਾਫੀ ਸੱਟਾਂ ਵੀ ਵੱਜਦੀਆਂ ਹਨ। ਤੇ ਕਿਉਂਕਿ ਇਹ ਹੁਣ ਤੱਕ ਬੈਂਕ ਤੋਂ ਕਾਫੀ ਦੂਰ ਆ ਚੁੱਕੇ ਸਨ, ਲੋਕਾਂ ਇਹਨਾਂ ਨੂੰ ਆਮ ਰਾਹਗੀਰ ਸਮਝ ਕੇ ਇਹਨਾਂ ਦੀ ਮਦਦ ਕਰਨ ਲਈ ਇਹਨਾਂ ਨੂੰ ਚੁੱਕਣ ਲਈ ਇਕੱਠੇ ਹੋਣ ਲੱਗ ਪੈਂਦੇ ਹਨ। ਪਰ ਜਿਵੇਂ ਲੋਕਾਂ ਦੇ ਨੇੜੇ ਆਉਣ ਦੀ ਕੋਸ਼ਿਸ਼ ਕੀਤੀ, ਭਾਈ ਸੁਖਦੇਵ ਸੁੱਖੇ ਨੇ ਆਪਣੀ ਪਿਸਟਲ ਕੱਢ ਕੇ ਹਵਾ ਵਿੱਚ ਲਹਿਰਾ ਤੀ ਤੇ ਦੋਵਾਂ ਨੂੰ ਆਪਣੇ ਤੋਂ ਦੂਰ ਰਹਿਣ ਦਾ ਇਸ਼ਾਰਾ ਕੀਤਾ ਤੇ ਫੇਰ ਦੋਵੇਂ ਜਣੇ ਹੀ ਆਪਣੇ ਆਪ ਨੂੰ ਸੰਭਾਲਦੇ ਹੋਏ ਉਸ ਥਾਂ ਤੋਂ ਨਿਕਲ ਜਾਂਦੇ ਹਨ। ਹੁਣ ਤੱਕ ਬੈਂਕ ਵਾਲੀ ਘਟਨਾ ਨੂੰ ਕੋਈ ਪੰਦਰਾਂ ਕੁ ਮਿੰਟ ਗੁਜ਼ਰ ਚੁੱਕੇ ਸਨ। ਪੀਪਰੀ ਥਾਣੇ ਤੱਕ ਇਹ ਖਬਰ ਪਹੁੰਚ ਚੁੱਕੀ ਸੀ ਤੇ ਜਦੋਂ ਪੀਪਰੀ ਥਾਣੇ ਦੇ ਇੰਸਪੈਕਟਰ ਏ ਆਈ ਖਾਨ ਤੇ ਸਬ ਇੰਸਪੈਕਟਰ ਨਿਪਾਲਕਰ ਮੌਕੇ ਵੱਲੋਂ ਵੱਲ ਅੱਗੇ ਵਧ ਰਹੇ ਹੁੰਦੇ ਹਨ ਤਾਂ ਇਹ ਦੋਵੇਂ ਜ਼ਖਮੀ ਹਾਲਤ ਨੂੰ ਲੰਗੜਾਉਂਦੇ ਹੋਏ ਪੁਲਿਸ ਦੀ ਜੀਪ ਨੂੰ ਕ੍ਰਾਸ ਕਰਦੇ ਹਨ। ਹੁਣ ਪੂਨੇ ਵਰਗੇ ਸ਼ਹਿਰ 'ਚ ਦਸਤਾਰ ਤੇ ਖੁੱਲ੍ਹੇ ਪ੍ਰਕਾਸ਼ ਦਾੜ੍ਹੇ ਵਾਲੇ ਸਰਦਾਰ, ਉਹ ਵੀ ਫੋਨ 'ਤੇ ਦੱਸੇ ਗਏ ਸੇਮ ਰੰਗ ਦੇ ਕੱਪੜਿਆਂ 'ਚ, ਉੱਤੋਂ ਜ਼ਖਮੀ ਹਾਲਤ ਤੇ ਲੰਗ ਮਾਰਦੇ ਹੋਏ। ਸੋ ਪੁਲਿਸ ਨੂੰ ਉਹਨਾਂ 'ਤੇ ਸ਼ੱਕ ਤਾਂ ਹੋਣਾ ਹੀ ਸੀ। ਜਿਵੇਂ ਪੁਲਿਸ ਨੇ ਇਹਨਾਂ ਨੂੰ ਆਵਾਜ਼ ਮਾਰੀ ਤਾਂ ਇਹਨਾਂ ਨੇ ਭੱਜਣ ਦੀ ਕੋਸ਼ਿਸ਼ ਕੀਤੀ ਤੇ ਪੁਲਿਸ ਦਾ ਸ਼ੱਕ ਯਕੀਨ 'ਚ ਬਦਲ ਗਿਆ ਤੇ ਫਿਰ ਪੁਲਿਸ ਦੀ ਟੀਮ ਨੇ ਛੇਤੀ ਇਹਨਾਂ ਅੱਗੇ ਲੰਘ ਲੰਗ ਮਾਰ ਕੇ ਤੁਰੇ ਜਾਂਦੇ ਦੋਵੇਂ ਵੀਰਾਂ ਨੂੰ ਜੱਫਾ ਮਾਰ ਕੇ ਗ੍ਰਿਫਤਾਰ ਕਰ ਲਿਆ ਗਿਆ। ਜਦੋਂ ਇਹਨਾਂ ਨੂੰ ਜੀਪ 'ਚ ਬਿਠਾ ਕੇ ਲਿਜਾਇਆ ਜਾ ਰਿਹਾ ਸੀ ਤਾਂ ਇਹਨਾਂ ਨੇ ਖਾਲਿਸਤਾਨ ਸਮਰਥਕ ਨਾਅਰੇ ਲਾਉਣੇ ਸ਼ੁਰੂ ਕਰਤੇ। ਇਹਨਾਂ ਨਾਅਰਿਆਂ 'ਚੋਂ ਕੁਝ ਨਾਅਰੇ ਜਨਰਲ ਵੈਦਿਆ ਦੀ ਹੱਤਿਆ ਨਾਲ ਵੀ ਜੁੜੇ ਹੋਏ ਸਨ। ਸੋ ਪੁਲਿਸ ਨੂੰ ਇਹਨਾਂ ਤੇ ਜਨਰਲ ਵੈਦਿਆ ਦੀ ਹੱਤਿਆ ਨਾਲ ਜੁੜੇ ਹੋਣ ਦਾ ਸ਼ੱਕ ਵੀ ਪਿਆ। ਭਾਈ ਸੁਖਦੇਵ ਸੁੱਖੇ ਕੋਲੋਂ ਜਿਹੜੀ ਪਿਸਟਲ ਬਰਾਮਦ ਹੋਈ ਸੀ, ਉਸ ਨੂੰ ਫੋਰੈਂਸਿਕ ਜਾਂਚ ਲਈ ਭੇਜ ਦਿੱਤਾ ਗਿਆ, ਜਿੱਥੇ ਇਹ ਸਾਬਤ ਹੋ ਗਿਆ ਸੀ ਕਿ ਇਹ ਪਿਸਟਲ ਨਾਲ ਹੀ ਜਨਰਲ ਵੈਦੇ ਦੀ ਛਾਤੀ ਵਿੱਚ ਗੋਲੀਆਂ ਜੜੀਆਂ ਗਈਆਂ ਹਨ। ਇਹਨਾਂ ਦੇ ਲਗਭਗ ਇੱਕ ਸਾਲ ਬਾਅਦ ਦਿੱਲੀ ਵਿੱਚ ਭਾਈ ਹਰਜਿੰਦਰ ਸਿੰਘ ਜਿੰਦਾ ਵੀ ਆਪਣੇ ਇੱਕ ਹੋਰ ਸਾਥੀ ਦੇ ਨਾਲ ਗ੍ਰਿਫਤਾਰ ਕਰ ਲਏ ਗਏ ਤੇ ਫਿਰ ਇਸ ਤਰੀਕ ਤੋਂ ਸ਼ੁਰੂ ਹੋਇਆ ਦਿੱਲੀ ਪੁਲਿਸ ਦੀਆਂ ਤਸ਼ੱਦਦਾਂ ਦਾ ਉਹ ਦੌਰ, ਜੋ ਅਗਲੇ ਕਈ ਮਹੀਨਿਆਂ ਤੱਕ ਜਾਰੀ ਰਿਹਾ। ਡੰਡੇ, ਸੋਟੇ ਤੇ ਪਟਿਆਂ ਦੀ ਗੱਲ ਤਾਂ ਕੀ ਕਰੀਏ, ਭਾਈ ਹਰਜਿੰਦਰ ਸਿੰਘ ਜਿੰਦਾ ਦੀਆਂ ਦੋਵੇਂ ਲੱਤਾਂ ਵਿੱਚ ਗੋਲੀਆਂ ਮਾਰ ਕੇ ਲੱਤਾਂ ਤੋੜ ਦਿੱਤੀਆਂ ਗਈਆਂ। ਪੁਲਿਸ ਦੀ ਮਨਸਾ ਤਾਂ ਸੀ ਕਿ ਲੱਤਾਂ ਵੱਢ ਦਿੱਤੀਆਂ ਜਾਣ, ਪਰ ਭਾਈ ਸਾਹਿਬ ਦੀ ਟਰੀਟਮੈਂਟ ਕਰ ਰਿਹਾ ਸਰਕਾਰੀ ਡਾਕਟਰ ਬੜਾ ਹੀ ਬਹਾਦਰ ਨਿਕਲਿਆ। ਉਹ ਬੰਗਾਲੀ ਡਾਕਟਰ ਪੁਲਿਸ ਦੇ ਦਬਾਅ 'ਚ ਨਹੀਂ ਆਇਆ ਤੇ ਉਸਨੇ ਯਤਨ ਕਰਕੇ ਦੋਵੇਂ ਲੱਤਾਂ ਬਚਾ ਲਈਆਂ। ਤੇ ਇਸ ਦੇ ਲਗਭਗ ਸਾਢੇ ਕੁ ਚਾਰ ਮਹੀਨੇ ਬਾਅਦ ਫਿਰ ਭਾਈ ਹਰਜਿੰਦਰ ਸਿੰਘ ਜਿੰਦਾ ਨੂੰ ਜਨਰਲ ਵੈਦਿਆ ਕੇਸ ਦੀ ਸੁਣਵਾਈ ਲਈ ਪੂਨੇ ਭੇਜ ਦਿੱਤਾ ਗਿਆ। ਇਹ ਕੇਸ ਪਹਿਲਾਂ ਹੇਠਲੀਆਂ ਅਦਾਲਤਾਂ ਤੋਂ ਸ਼ੁਰੂ ਹੋਇਆ, ਪਰ ਸੀ ਬੀ ਆਈ ਫੈਸਲੇ ਤੋਂ ਨਾ ਖੁਸ਼ ਹੋਣ ਕਰਕੇ ਇਹ ਕੇਸ ਪਹਿਲਾਂ ਹਾਈ ਕੋਰਟ ਤੇ ਫਿਰ ਸੁਪਰੀਮ ਕੋਰਟ ਵਿੱਚ ਬਦਲ ਕੀਤਾ ਗਿਆ। ਦਰਅਸਲ ਸੀ ਬੀ ਆਈ ਨੇ ਆਪਣੇ ਵੱਲੋਂ ਤਾਂ ਇੱਕ ਬੜੀ ਵੱਡੀ ਚਾਰਜ ਸ਼ੀਟ ਦਾਖਲ ਕੀਤੀ ਸੀ ਤੇ ਇਹਨਾਂ ਸਾਰੇ ਸੂਰਮਿਆਂ ਨੂੰ ਵੱਧ ਤੋਂ ਵੱਧ ਸਜ਼ਾ ਦਿਵਾਉਣ ਦੀ ਕੋਸ਼ਿਸ਼ ਕੀਤੀ, ਪਰ ਅਦਾਲਤ ਨੇ ਹਰ ਵਾਰ ਉਹਨਾਂ ਨੂੰ ਉਹਨਾਂ ਦੀਆਂ ਸਾਰੀਆਂ ਰਿਪੋਰਟਾਂ ਨੂੰ ਇੱਕਦਮ ਬੇਬੁਨਿਆਦ ਤੇ ਪੇਸ਼ ਕੀਤੇ ਗਏ ਸਬੂਤਾਂ ਨੂੰ ਨਾ ਕਾਫੀ ਦੱਸਿਆ। ਸੋ ਸੁਖਵਿੰਦਰ ਸੁੱਖੀ, ਯਾਦਵਿੰਦਰ ਅਵਤਾਰ ਸਿੰਘ ਤੇ ਦਲਜੀਤ ਸਿੰਘ ਬਿੱਟੂ, ਇਹਨਾਂ ਸਭ ਨੂੰ ਬਾਇੱਜ਼ਤ ਬਰੀ ਕਰ ਦਿੱਤਾ ਗਿਆ, ਕਿਉਂਕਿ ਰਿਪੋਰਟ ਸੀ ਬੀ ਆਈ ਨੇ ਦਾਅਵਾ ਕੀਤਾ ਸੀ ਕਿ ਸਾਰੇ ਮਈ ਉੱਨੀ ਸੌ ਪਚਾਸੀ ਤੋਂ ਹੀ ਪੂਨੇ 'ਚ ਰਹਿ ਰਹੇ ਕੇ ਇਸ ਇਲਾਕੇ ਦੀ ਰੇਕੀ ਕਰ ਰਹੇ ਸਨ, ਜਿਸ ਤੇ ਕੋਰਟ ਨੇ ਸਵਾਲ ਚੁੱਕਿਆ ਕਿ ਜਨਰਲ ਵੈਦੇ ਤਾਂ ਰਿਟਾਇਰ ਹੋ ਕੇ ਜਨਵਰੀ ਉੱਨੀ ਸੌ ਛਿਆਸੀ ਤੋਂ ਬਾਅਦ ਪੂਨੇ ਵਿੱਚ ਸ਼ਿਫਟ ਹੋਏ, ਤਾਂ ਫਿਰ ਇਹ ਕਿਵੇਂ ਹੋ ਸਕਦਾ ਹੈ ਕਿ ਇਹ ਸਭ ਨੇ ਛੇ ਸੱਤ ਮਹੀਨੇ ਪਹਿਲਾਂ ਤੋਂ ਹੀ ਪੂਨੇ 'ਚ ਆ ਕੇ ਉਹਨਾਂ ਨੂੰ ਮਾਰਨ ਦਾ ਪਲਾਨ ਬਣਾਉਣਾ ਸ਼ੁਰੂ ਕਰਤਾ। ਪਰ ਫਿਰ ਇੱਕ ਵੱਡਾ ਸਵਾਲ ਇਹ ਬਣਦਾ ਸੀ ਕਿ ਜੇ ਬਾਕੀ ਦੇ ਸਾਰੇ ਜਣੇ ਬਰੀ ਕਰ ਦਿੱਤੇ ਗਏ ਤਾਂ ਸੁੱਖਾ ਜਿੰਦਾ ਦੀ ਜੋੜੀ ਨੂੰ ਕਿਸ ਆਧਾਰ ਤੇ ਫਾਂਸੀ ਦਿੱਤੀ ਗਈ। ਦਰਅਸਲ ਕੋਰਟ ਵਿੱਚ ਸੈਕਸ਼ਨ ਤਿੰਨ ਸੌ ਤੇਰਾਂ ਕਰਕੇ ਨਿਯਮ ਹੁੰਦਾ ਹੈ, ਜਿਹਦੇ ਮੁਤਾਬਕ ਕੋਈ ਵੀ ਬੰਦਾ ਜਿਹਦੇ ਤੇ ਕੇਸ ਚੱਲ ਰਿਹਾ ਹੋਵੇ, ਉਹ ਆਪਣਾ ਬਿਆਨ ਦਰਜ ਕਰਵਾ ਸਕਦਾ ਹੈ। ਯਾਨੀ ਕਿ ਸੀ ਬੀ ਆਈ ਕੋਰਟ ਵਿੱਚ ਇਹ ਸਾਬਤ ਨਹੀਂ ਕਰ ਸਕੀ ਕਿ ਜਨਰਲ ਵੈਦਿਆ ਦੀ ਹੱਤਿਆ ਇਹਨਾਂ ਦੋਵਾਂ ਸੂਰਮਿਆਂ ਨੇ ਹੀ ਕੀਤੀ ਹੈ।
ਪਰ ਭਾਈ ਸੁੱਖਾ ਜਿੰਦਾ ਨੂੰ ਕੌਮ ਦੇ ਲੇਖੇ ਜਿੰਦੜੀਆਂ ਵਾਰਨ ਦਾ ਇੰਨਾ ਚਾਅ ਸੀ ਕਿ ਇਹਨਾਂ ਦੋਵਾਂ ਨੇ ਅੱਗੇ ਵਧ ਕੇ ਆਪ ਹੀ ਕਬੂਲ ਕਰ ਲਿਆ ਕਿ ਉਸ ਰਾਖਸ਼ ਨੂੰ ਸੋਧਾ ਅਸੀਂ ਹੀ ਲਾਇਆ ਹੈ। ਪਰ ਇਸ ਗੱਲ ਵਿੱਚ ਇੱਕ ਲੂਪ ਹੋਲ ਸੀ ਕਿ ਇਹ ਲਿਖਤ ਵਿੱਚ ਕਬੂਲਣ ਤੋਂ ਬਾਅਦ ਵੀ ਇਹ ਦੋਵੇਂ ਸੂਰਮੇ ਫਾਂਸੀ ਤੋਂ ਬਚ ਸਕਦੇ ਸਨ, ਕਿਉਂਕਿ ਇਸ ਸੈਕਸ਼ਨ ਤਿੰਨ ਸੌ ਤੇਰਾਂ ਦੇ ਬਿਆਨ ਨੂੰ ਫੈਸਲੇ ਦਾ ਆਧਾਰ ਮੰਨਣਾ ਹੈ ਜਾਂ ਨਹੀਂ, ਇਸ ਗੱਲ ਦਾ ਫੈਸਲਾ ਜੱਜ ਆਪਣੇ ਵਿਵੇਕ ਤੇ ਕਰਦਾ ਹੈ। ਨੜਿਨਵੇਂ ਪਰਸੈਂਟ ਕੇਸਾਂ ਵਿੱਚ ਤਿੰਨ ਸੌ ਤੇਰਾਂ ਦੇ ਬਿਆਨ ਨੂੰ ਫੈਸਲੇ ਦਾ ਆਧਾਰ ਨਹੀਂ ਮੰਨਿਆ ਜਾਂਦਾ। ਹਾਈ ਕੋਰਟ ਦੇ ਸੁਣਵਾਈ ਤੋਂ ਇੱਕ ਰਾਤ ਪਹਿਲਾਂ ਜੱਜ ਨੇ ਖੁਦ ਵਕੀਲਾਂ ਦੇ ਰਾਹੀਂ ਭਾਈ ਸੁੱਖੇ ਜਿੰਦੇ ਕੋਲ ਇੱਕ ਸੁਨੇਹਾ ਭੇਜਿਆ ਕਿ ਮੈਂ ਤੁਹਾਨੂੰ ਫਾਂਸੀ ਨਹੀਂ ਦੇਣਾ ਚਾਹੁੰਦਾ, ਬਸ ਤੁਸੀਂ ਕੱਲ੍ਹ ਕੋਰਟ ਵਿੱਚ ਖਾਲਿਸਤਾਨ ਜਿੰਦਾਬਾਦ ਦੇ ਨਾਅਰੇ ਨਾ ਲਾਇਓ ਤੇ ਨਾ ਹੀ ਖਾਲਿਸਤਾਨ ਨਾਲ ਜੁੜੀ ਕੋਈ ਗੱਲ ਕਰਿਓ। ਪਰ ਅੱਗਿਓਂ ਇਹਨਾਂ ਸੂਰਮਿਆਂ ਨੇ ਜਵਾਬ ਦਿੱਤਾ ਕਿ ਜੱਜ ਸਾਹਿਬ ਨੂੰ ਕਹਿ ਦਿਓ ਕਿ ਖਾਲਿਸਤਾਨ ਤਾਂ ਸਾਡੇ ਰੂਹ ਵਿੱਚ ਵੱਸਦਾ ਹੈ, ਸਾਨੂੰ ਕਿਸੇ ਸਜ਼ਾ ਦੀ ਕੋਈ ਪਰਵਾਹ ਨਹੀਂ, ਪਰ ਅਸੀਂ ਕਰਾਂਗੇ ਉਹੀ ਜੋ ਸਾਡਾ ਦਿਲ ਕਹਿੰਦਾ ਹੈ। ਇਸ ਤਰ੍ਹਾਂ ਆਇਆ ਸੁਣਵਾਈ ਦਾ ਅਖੀਰਲਾ ਦਿਨ। ਇਹਨਾਂ ਸੂਰਮਿਆਂ ਨੂੰ ਖ਼ਤਰਨਾਕ ਮੰਨ ਕੇ ਜੇਲ੍ਹ ਦੇ ਅੰਦਰ ਹੀ ਸਪੈਸ਼ਲ ਕੋਰਟ ਤਾਇਨਾਤ ਕੀਤਾ ਗਿਆ ਸੀ। ਚਾਰੇ ਪਾਸੇ ਮਸ਼ੀਨੀ ਗੰਨਾਂ ਬੀੜੀਆਂ ਹੋਈਆਂ ਸਨ ਤੇ ਪੰਡਾਲ ਮੀਡੀਆ ਨਾਲ ਖਚਾ-ਖਚ ਭਰਿਆ ਹੋਇਆ ਸੀ। ਖੈਰ, ਨਤੀਜਾ ਸਭ ਤੋਂ ਪਹਿਲਾਂ ਹੀ ਪਤਾ ਸੀ ਸਭ ਨੂੰ ਪਹਿਲਾਂ ਹੀ ਪਤਾ ਸੀ। ਦੋਵੇਂ ਬੱਬਰ ਸ਼ੇਰਾਂ ਨੂੰ ਫਾਂਸੀ ਦਾ ਇਨਾਮ ਦੇ ਦਿੱਤਾ ਗਿਆ ਤੇ ਵਾਪਸ ਜੇਲ੍ਹ ਵਿੱਚ ਆਉਂਦਿਆਂ ਹੀ ਇਹਨਾਂ ਦੋਵਾਂ ਨੇ ਮਠਿਆਈ ਵੰਡ ਕੇ ਫੈਸਲੇ ਦੀ ਖੁਸ਼ੀ ਮਨਾਈ। ਪਰ ਜਦੋਂ ਤੱਕ ਲੋਕਾਂ ਨੂੰ ਪਤਾ ਲੱਗਿਆ ਕਿ ਇਹ ਮਠਿਆਈ ਰਿਹਾਈ ਦੀ ਨਹੀਂ, ਫਾਂਸੀ ਦੀ ਖੁਸ਼ੀ ਵਿੱਚ ਹੈ, ਤਾਂ ਬਰਫ਼ੀ ਸਭ ਦੇ ਹੱਥਾਂ ਵਿੱਚ ਹੀ ਰਹਿ ਗਈ। ਜੇਲ੍ਹ ਅਧਿਕਾਰੀਆਂ ਤੇ ਵੱਡੇ ਵੱਡੇ ਵਕੀਲਾਂ ਨੇ ਸੁਝਾਅ ਦਿੱਤੇ ਕਿ ਤੁਹਾਨੂੰ ਇਸ ਫੈਸਲੇ ਦੇ ਖਿਲਾਫ਼ ਸੁਪਰੀਮ ਕੋਰਟ ਵਿੱਚ ਅਪੀਲ ਕਰਨੀ ਚਾਹੀਦੀ ਹੈ, ਪਰ ਦੋਵਾਂ ਸੂਰਮਿਆਂ ਦਾ ਕਹਿਣਾ ਸੀ ਕਿ ਗੁਰੂ ਦੇ ਸਿੰਘ ਜਾਬਰ ਸਰਕਾਰ ਦੇ ਅੱਗੇ ਭੀਖ ਨਹੀਂ ਮੰਗਦੇ। ਖੈਰ, ਇਸ ਤੋਂ ਬਾਅਦ ਇਹ ਫੈਸਲਾ ਸੁਪਰੀਮ ਕੋਰਟ ਵੀ ਗਿਆ, ਕਿਉਂਕਿ ਸੀ ਬੀ ਆਈ ਬਾਕੀ ਸਾਰੇ ਦੋਸ਼ੀਆਂ ਦੀ ਰਿਹਾਈ ਤੋਂ ਸਹਿਮਤ ਨਹੀਂ ਸੀ। ਪਰ ਅਗੇਨ ਸੁਪਰੀਮ ਕੋਰਟ ਨੇ ਵੀ ਉਹੀ ਫੈਸਲਾ ਬਰਕਰਾਰ ਰੱਖਿਆ ਤੇ ਆਖਰਕਾਰ ਫੇਰ ਆਇਆ ਨੌ ਅਕਤੂਬਰ ਉੱਨੀ ਸੌ ਬਾਨਵੇਂ ਦਾ ਉਹ ਦਿਨ, ਜਦੋਂ ਇਹਨਾਂ ਦੋਵਾਂ ਹੀ ਸੂਰਮਿਆਂ ਨੇ ਫਾਂਸੀ ਦੇ ਰੱਸਾ ਚੁੰਮ ਕੇ ਆਪਣੀਆਂ ਜਿੰਦੜੀਆਂ ਕੌਮ ਦੇ ਲੇਖੇ ਲਾ ਤੀਆਂ। ਸੋ ਇਹ ਸੀ ਭਾਈ ਸੁੱਖਾ ਜਿੰਦਾ ਦੀ ਸ਼ਹੀਦੀ ਨਾਲ ਜੁੜਿਆ ਉਹ ਇਤਿਹਾਸ, ਜੋ ਸ਼ਾਇਦ ਅੱਜ ਦੀ ਪੀੜ੍ਹੀ ਦੇ ਬਹੁਤ ਘੱਟ ਲੋਕ ਜਾਣਦੇ ਹੋਣਗੇ। ਸੋ ਸਾਡੀ ਵੀਡੀਓ ਪਸੰਦ ਆਈ ਤਾਂ ਚੈਨਲ Sach Di Khoj ਉੱਨੀ ਸੌ ਬਾਨਵੇਂ ਨੂੰ ਕਰ ਲਿਓ ਸਬਸਕ੍ਰਾਈਬ ਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰੋ, ਲਾਈਕ ਕਮੈਂਟ ਜ਼ਰੂਰ ਦਿਓ। ਅਗਲੀ ਵੀਡੀਓ ਲੈ ਕੇ ਛੇਤੀ ਹਾਜ਼ਰ ਹੋਵਾਂਗੇ, ਤਦ ਤੱਕ ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।